ਜਾ ਕੈ ਮਸਤਕ ਭਾਗਨਾ। ਕਹਿੰਦੇ ਇਹ ਉਹਨੂੰ ਅਵਸਥਾਵਾਂ ਮਿਲਦੀਆਂ ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਲਿਖੇ ਹੁੰਦੇ। ਆਪਾਂ ਅਰਦਾਸ ਕਰਕੇ ਇਹ ਤੇ ਮੰਗ ਸਕਦੇ ਮਹਾਰਾਜ ਭਾਗ ਦੇ ਦੇ। ਜਦੋਂ ਆ ਪੰਜੇ ਚੀਜ਼ਾਂ ਅਰਦਾਸਾਂ ਦੇਖ ਲਓ ਆਪਾਂ ਕੀ ਕਰਨੀਆਂ, ਇਹਨਾਂ ਅਰਦਾਸਾਂ ਚ ਆ ਜਾਵਾਂਗੇ ਤੇ ਸਾਡੇ ਮੱਥੇ ਦੇ ਭਾਗ ਚੰਗੇ ਹੋਣ ਲੱਗ ਪੈਣਗੇ। ਇਹ ਬਿਧ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਨਾ, ਕਹੋ ਨਾਨਕ ਤਿਸ ਸਭ ਕਿਛ ਨੀਕਾ। ਕਮਾਲ ਹੀ ਕੀਤੀ ਪਈ ਹੈ ਮਹਾਰਾਜ ਨੇ। ਪਹਿਲਾਂ ਕਹਿੰਦੇ ਸੀ ਉਹ ਚੰਗਾ ਹੈ, ਉਹ ਚੰਗਾ ਹੈ, ਉਹ ਚੰਗਾ ਹੈ। ਕਹਿੰਦੇ ਹੁਣ ਤੂੰ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਿਆ, ਤੇਰੇ ਨਾਲ ਜੁੜਨ ਵਾਲੀ ਹਰ ਚੀਜ਼ ਹੀ ਚੰਗੀ ਹੋਣ ਲੱਗ ਪਈ। ਕੀ ਬਾਤ ਹੈ। ਕਹੋ ਨਾਨਕ ਤਿਸ ਸਭ ਕਿਛ ਨੀਕਾ ਜੋ ਪ੍ਰਭ ਕੀ ਸ਼ਰਨਾਗਨਾ। ਜਿਹੜਾ ਪਰਮੇਸ਼ਰ ਜੀ ਦੀ ਸ਼ਰਨ ਚ ਆ ਗਿਆ ਉਹਦੀ ਕਹਿੰਦੇ ਹਰ ਚੀਜ਼ ਹੀ ਚੰਗੀ ਤੇ ਸੋਹਣੀ ਹੋ ਜਾਂਦੀ ਹੈ। ਸਮਾਪਤੀ ਹੈ, ਬਸ ਇੱਕ ਪੌੜੀ ਪੜ੍ਹ ਕੇ ਸਮਾਪਤੀ ਕਰ ਦਿੰਦੇ ਆ, ਅਰਥ ਜ਼ਿਆਦੇ ਵਿਚਾਰਨ ਦੀ ਲੋੜ ਨਹੀਂ। ਮਹਾਰਾਜ ਕਿੱਦਾਂ ਇਹਨੂੰ ਐਕਸਪਲੇਨ ਕਰਦੇ ਹਨ। ਕਹੋ ਨਾਨਕ ਤਿਸ ਸਭ ਕਿਛ ਨੀਕਾ। ਕਹਿੰਦੇ ਤਿੰਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ ਜੋ ਨਾਮ ਹਰ ਰਾਤੇ। ਹਾਂਜੀ, ਇੱਕ ਮਾਇਆ ਹੈ ਜਿਹੜੀ ਤੈਨੂੰ ਸੱਪ ਦੀ ਜੂਨ ਚ ਪਾ ਰਹੀ ਹੈ, ਇੱਕ ਮਾਇਆ ਜਿਹੜੀ ਸੱਪ ਦੀ ਜੂਨ ਚ ਪਾ ਰਹੀ ਹੈ ਤੈਨੂੰ, ਇੱਕ ਮਾਇਆ ਹੈ ਜਿਹੜੀ ਮਹਾਰਾਜ ਕਹਿੰਦੇ ਮੁਬਾਰਕ ਐਸੀ ਮਾਇਆ ਤੇਰੀ ਕਮਾਈ ਹੋਈ। ਤਿੰਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ ਜੋ ਨਾਮ ਹਰ ਰਾਤੇ। ਤਿੰਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਕਹਿੰਦੇ ਉਹ ਘਰ ਮਹਿਲ ਮੰਦਰ ਸਰਾਵਾਂ ਸਭ ਪਵਿੱਤਰ ਹੋ ਜਾਂਦੇ ਜਿੱਥੇ ਗੁਰੂ ਦੇ ਪਿਆਰੇ ਆਣ ਕੇ ਬਹਿੰਦੇ। ਗੁਰਮੁਖ ਸੇਵਕ ਸਿੱਖ ਅਭਿਆਗਤ, ਅਭਿਆਗਤ ਹੁੰਦੇ ਜਿਹੜੇ ਯਾਤਰਾਵਾਂ ਤੇ ਚੱਲ ਰਹੇ ਹੁੰਦੇ ਹਨ, ਕਹਿੰਦੇ ਉਹ ਉੱਥੇ ਜਾ ਕੇ ਸੁੱਖ ਲੈਂਦੇ ਹਨ। ਆਪ ਜੀ ਵੇਖੀਏ ਨਾ, ਜੀਵਨ ਹੈ, ਸਾਨੂੰ ਸਤਿਗੁਰੂ ਜੀ ਨੇ ਛੱਡਣ ਲਈ ਕੁਝ ਨਹੀਂ ਕਿਹਾ। ਕਹਿੰਦੇ ਤੁਹਾਡੀ ਮਾਇਆ, ਤੁਹਾਡਾ ਹੀ ਖਾਣਾ, ਤੁਹਾਡਾ ਹੀ ਪਾਉਣਾ ਪਵਿੱਤਰ ਹੋ ਜਾਏਗਾ, ਤੁਹਾਡੇ ਹੀ ਘਰ ਪਵਿੱਤਰ ਹੋ ਜਾਣਗੇ। ਤਿੰਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿੰਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ। ਕਹਿੰਦੇ ਉਹਨਾਂ ਦਾ ਘੋੜਾ, ਘੋੜੇ ਤੇ ਪੈਣ ਵਾਲੀ ਕਾਠੀ, ਕਾਠੀ ਦੇ ਥੱਲੇ ਸੋਹਣਾ ਰੇਸ਼ਮੀ ਵਿਛਾਉਣ ਵਾਲਾ ਕੱਪੜਾ, ਸਾਰੇ ਹੀ ਕਹਿੰਦੇ ਪਵਿੱਤਰ ਹਨ। ਤੁਹਾਡੀ ਗੱਡੀਆਂ ਵੀ ਪਵਿੱਤਰ ਹੋ ਜਾਣਗੀਆਂ ਨਾਮ ਚਰੰਗਿਆਂ ਦੀਆਂ। ਤਿੰਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ ਜਿਨੀ ਗੁਰਮੁਖ ਸਿੱਖ ਸੰਤ ਸਾਧ ਚੜ ਜਾਤੇ। ਕਹਿੰਦੇ ਉਹ ਗੱਡੀਆਂ ਪਵਿੱਤਰ ਹੋ ਜਾਂਦੀਆਂ ਹਨ ਜਿਨ੍ਹਾਂ ਦੇ ਵਿੱਚ ਗੁਰਮੁਖ ਸਿੱਖ ਸੰਤ ਸਾਧ ਚੜ੍ਹ ਜਾਤੇ, ਗੁਰੂ ਨੂੰ ਪਿਆਰੇ ਜਿਹੜੇ ਉਹ ਚੜ੍ਹ ਚੜ੍ਹ ਕੇ ਜਾਂਦੇ। ਸਾਨੂੰ ਯਾਦ ਹੈ ਆਸਟ੍ਰੇਲੀਆ, ਚਲੋ ਨਾਂ ਨਹੀਂ ਬਹੁਤਾ ਲੈ ਕੇ ਗੱਲ ਕਰੀਦੀ, ਕਈ ਵਾਰੀ ਇਹ ਹਉਮੈ ਦਾ ਕਾਰਨ ਬਣ ਜਾਂਦਾ ਹੈ। ਬੜੇ ਪਿਆਰੇ ਗੁਰਸਿੱਖ ਆਏ, ਉਹਨਾਂ ਨੂੰ ਵੀਰ ਇੱਕ ਨੇ ਗੱਡੀ 'ਚ ਬਿਠਾਇਆ, ਮਹਿੰਗੀ ਲਗਜ਼ਰੀ ਗੱਡੀ ਸੀ। ਓਕੇ ਜੀ, ਆ ਹੁਣ ਦੀ ਗੱਲ ਆ ਕੁਛ ਮਹੀਨਿਆਂ ਦੀ, ਲਗਜ਼ਰੀ ਗੱਡੀ। ਤੇ ਗੱਲ ਕਰਦਿਆਂ ਕਰਦਿਆਂ ਨਾ ਗੱਡੀ 'ਚ ਬੈਠੇ ਗੱਲ ਦੱਸਣ ਲੱਗ ਪਿਆ, ਕਹਿੰਦਾ ਇਸ ਗੱਡੀ 'ਚ ਮੈਂ ਬੜੇ ਫਿਲਮੀ ਐਕਟਰ ਤੇ ਗੀਤਾਂ ਵਾਲੇ ਢੋਏ ਹਨ। ਕਹਿੰਦਾ ਪਹਿਲੀ ਵਾਰੀ ਗੁਰਸਿੱਖ ਬੈਠੇ, ਔਰ ਕਹਿੰਦਾ ਹੁਣ ਤੋਂ ਬਾਅਦ ਇਹ ਵਾਅਦਾ ਕਰਦਾ ਇਹਦੇ 'ਚ ਸਿਰਫ ਗੁਰਸਿੱਖ ਹੀ ਬੈਠਣਗੇ। ਜਦੋਂ ਮੱਤ ਸਤਿਗੁਰੂ ਪਾਉਂਦੇ। ਕਹਿੰਦਾ ਬੜੇ ਏਅਰਪੋਰਟਾਂ ਤੋਂ ਚੁੱਕਦਾ ਰਿਹਾ, ਕਦੀ ਆਹ ਐਕਟਰ ਆ ਗਿਆ, ਕਦੀ ਉਹ ਗੀਤਾਂ ਵਾਲਾ ਆ ਗਿਆ। ਕਹਿੰਦਾ ਹੁਣ ਗੁਰਸਿੱਖ ਆਏ ਆ, ਹੁਣ ਤੋਂ ਉਹ ਕੰਮ ਛੱਡਿਆ, ਹੁਣ ਤੋਂ ਸਾਡੀਆਂ ਗੱਡੀਆਂ 'ਚ ਗੁਰਸਿੱਖ ਹੀ ਬੈਠਿਆ ਕਰਨਗੇ। ਤਿੰਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ੍ਹ ਜਾਤੇ। ਤਿੰਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ। ਕਰੋ ਜੀ ਜੋ ਮਰਜ਼ੀ ਕਰੋ, ਤਿੰਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ, ਬੋਲੇ ਹਰ ਹਰ। ਬੋਲੋ ਜੀ ਵਾਹਿਗੁਰੂ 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 ਵਾਹਿ। ਕਹਿੰਦੇ ਜੋ ਬੋਲੇ ਹਰ ਹਰ ਰਾਮ ਨਾਮ ਹਰ ਸਾਤੇ, ਜਿਹੜੇ ਉਸ ਸੱਚੇ ਨਾਮ ਨੂੰ ਜਪਦੇ ਹਨ। ਅਖੀਰਲੀ ਪੰਕਤੀ, ਜਿਨ ਕੈ ਪੋਤੈ ਪੁੰਨ ਹੈ, ਜਿਨ੍ਹਾਂ ਦੇ ਫਿਰ ਮੱਥੇ ਦੇ ਭਾਗ ਸਤਿਗੁਰੂ ਨੇ ਲਿਖੇ ਪਿੱਛੋਂ, ਜਿਨ ਕੈ ਪੋਤੈ ਪੁੰਨ ਹੈ ਸੇ ਗੁਰਮੁਖ ਸਿੱਖ ਗੁਰੂ ਪੈ ਜਾਤੇ। ਜਿਨ੍ਹਾਂ ਦੇ ਭਾਗ ਸਤਿਗੁਰ ਲਿਖਦੇ ਹਨ ਉਹ ਗੁਰਮੁਖ ਰੂਹਾਂ, ਉਹ ਗੁਰੂ ਦੇ ਸਿੱਖ ਗੁਰੂ ਦੇ ਦਰ ਤੇ ਆਉਂਦੇ ਹਨ। ਵੱਡੇ ਭਾਗ ਹਨ ਸੰਗਤ ਜੀ ਆਪਣੇ, ਇਹ ਨਹੀਂ ਐਕਸਪਲੇਨ ਕੀਤਾ ਜਾ ਸਕਦਾ। ਪਤਾ ਨਹੀਂ ਦਾਤਾ ਜੀ ਨੇ ਕਿਹੜੇ ਜਨਮਾਂ ਦੀਆਂ ਸਾਡੇ ਕਿੰਨੇ ਕੁ ਔਗਣ ਭੁਲਾ ਕੇ ਕਿੰਨੀ ਕੁ ਬਖਸ਼ਿਸ਼ ਕੀਤੀ ਹੈ, ਜਿਹੜੇ ਸਤਿਗੁਰੂ ਜੀ ਦੇ ਇਸ ਪਾਵਨ ਦਰ ਤੇ ਆ ਕੇ ਸਤਿਗੁਰੂ ਜੀ ਦੇ ਹਜ਼ੂਰ ਬੈਠ ਕੇ ਸਤਿਗੁਰੂ ਜੀ ਦੀਆਂ ਬਾਤਾਂ ਸੁਣਦੇ ਪਾਉਂਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਇੱਕ ਦਿਨ ਸਾਡੀ ਹਸਤੀ ਖਤਮ ਹੋ ਜਾਵੇ, ਅਸੀਂ ਵਾਹਿਗੁਰੂ ਹੋ ਜਾਈਏ। ਲੋਕੀ ਸਾਨੂੰ ਇਹ ਨਾ ਕਹਿਣ ਕਿ ਇਹ ਜੰਮਿਆ ਸੀ ਇਹ ਮਰ ਗਿਆ, ਇਹ ਜੰਮਿਆ ਸੀ ਇਹ ਮਰ ਗਿਆ। ਕਹਿਣ ਨਾਨਕ ਜਿਸ ਨੂੰ ਲੱਗਾ ਤਿਸ ਮਿਲੈ ਲੱਗਾ ਸੋ ਪ੍ਰਵਾਨ। ਕਹਿਣ ਕਿਤੇ ਇਹ ਆਇਆ ਸੀ ਗੁਰੂ ਦਾ ਸਿੱਖ, ਆਪਣੀ ਕਮਾਈ ਕਰਕੇ ਗੁਰੂ ਦੇ ਵਿੱਚ ਹੀ ਸਮਾ ਗਿਆ, ਤਾਂ ਜੋ ਅਸੀਂ ਵੀ ਉਸ ਸਮੁੰਦਰ ਰੂਪ ਸਤਿਗੁਰੂ ਵਿੱਚ ਸਮਾ ਜਾਈਏ। ਸਾਡਾ ਜੰਮਣ ਮਰਨਾ, ਆਉਣਾ ਜਾਣਾ, ਇਹ ਦੁੱਖ ਤਕਲੀਫਾਂ ਝੱਲਣਾ, ਇਹ ਸਾਰਾ ਕੱਟਿਆ ਜਾਵੇ। ਸੰਗਤ ਜੀ, ਕਥਾ ਵਿਚਾਰਾਂ ਕਰਦਿਆਂ ਬਹੁਤ ਗਲਤੀਆਂ ਹੋ ਜਾਂਦੀਆਂ। ਅਸੀਂ ਕੀ ਕਥਾ ਕਰਨੀ ਹੈ, ਸਾਨੂੰ ਤੇ ਬਾਣੀ ਚੰਗੀ ਤਰ੍ਹਾਂ ਪੜ੍ਹਨੀ ਵੀ ਨਹੀਂ ਹੁੰਦੀ।
ਗੁਰੂ ਸਾਹਿਬ ਤਰਸ ਕਰਨ, ਮਿਹਰ ਕਰਨ। ਆਪ ਜੀ ਨੇ ਅਰਦਾਸਾਂ ਕਰਦੇ ਰਹਿਣਾ ਕਿ ਦਾਤਾ ਇਸ ਮੂਰਖ ਨੂੰ ਸੁਮੱਤ ਦੇ ਕੇ ਰੱਖਿਓ, ਇਸ ਮੂਰਖ ਦੇ ਮੱਥੇ ਤੇ ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਗੁਰੂ ਨਾਨਕ ਦੇਵ ਪਾਤਸ਼ਾਹ ਹੱਥ ਰੱਖ ਕੇ ਸਾਡੇ ਮੱਥੇ ਤੇ ਸਾਡੇ ਅੰਦਰੋਂ ਬੁਰਿਆਈਆਂ ਨੂੰ ਮਾਰ ਕੱਢਿਓ, ਭਜਾ ਦਿਓ ਸੱਚੇ ਪਾਤਸ਼ਾਹ ਬੁਰਿਆਈਆਂ ਨੂੰ, ਤੇ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਿਓ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਦਾ ਆਉਣਾ ਮੁਬਾਰਕ, ਸਾਡਾ ਗਾਉਣਾ ਮੁਬਾਰਕ ਹੋ ਜੇ ਤੇ ਸਾਡਾ ਸਾਰਿਆਂ ਦਾ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਸਮਾਉਣਾ ਮੁਬਾਰਕ ਹੋ ਜਾਵੇ। ਸਾਡੀ ਜ਼ਿੰਦਗੀ ਦੀ ਮੰਜ਼ਿਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੈ ਤੇ ਗੁਰੂ ਸਾਹਿਬ ਜੀ ਹਮੇਸ਼ਾ ਆਪਣੀ ਚਰਨ 'ਚ ਰੱਖਿਓ। ਸੰਗਤ ਜੀ ਹੋਈਆਂ ਅਨੇਕਾਂ ਭੁੱਲਾਂ ਨੂੰ ਬਖਸ਼ਦੇ ਹੋਏ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਓਟਿਆਂ ਦੀ ਓਟ ਆਸਰਿਆਂ ਦੇ ਆਸਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ। ਆਪ ਜੀਆਂ ਨੇ ਕਿਰਪਾ ਰਹਿਮਤ ਕੀਤੀ, ਆਪ ਦੀ ਪਾਵਨ ਹਜ਼ੂਰੀ ਵਿੱਚ ਸ਼ਾਮ ਦੇ ਸੁੰਦਰ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨ ਵਿੱਚ ਗੁਰਬਾਣੀ ਦੇ ਕੀਰਤਨ, ਗੁਰਬਾਣੀ ਦੀ ਕਥਾ ਵਿਚਾਰ, ਗੁਰਮਤਿ ਵਿਚਾਰਾਂ, ਇਤਿਹਾਸ ਦੀ ਕਥਾ ਵਿਚਾਰ, ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਹੋਇਆ ਹੈ। ਸਮੁੱਚੀ ਸੇਵਾ ਨਿਭਾਉਂਦਿਆਂ ਹੋਇਆਂ ਭੁੱਲ ਚੁੱਕ ਦੀ ਖਿਮਾ ਬਖਸ਼ਣਾ, ਪੜ੍ਹੀ ਸੁਣੀ ਬਾਣੀ, ਕਥਾ ਕੀਰਤਨ, ਇਤਿਹਾਸ ਦਾ ਭਾਵ, ਗੁਰਮਤਿ ਵਿਚਾਰਾਂ ਦਾ ਭਾਵ ਆਈਆਂ ਸੰਗਤਾਂ ਦੇ ਹਿਰਦੇ ਤੇ ਵਸਾਉਣਾ, ਸਭ ਦੀਆਂ ਦਰ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਦਰੋਂ ਘਰੋਂ ਨਾਮ ਦਾਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਜੇਲ੍ਹਾਂ ਵਿੱਚ ਬੰਦ ਗੁਰਸਿੱਖਾਂ ਦੀ ਰਿਹਾਈ, ਚੜ੍ਹਦੀ ਕਲਾ ਕਰਨੀ, ਆਪਣੇ ਪਿਆਰੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ। ਅਰਦਾਸ ਬੇਨਤੀ ਹੈ ਜੀ। ਆਪ ਜੀਆਂ ਨੇ ਕਿਰਪਾ ਰਹਿਮਤ ਕੀਤੀ ਸੱਚੇ ਪਾਤਸ਼ਾਹ ਜੀ, ਦਰ ਕਰਦੇ ਪ੍ਰੀਤਵਾਨ ਸਮੂਹ ਸਹੋਤਾ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਆਪ ਜੀਆਂ ਨੇ ਨਵੀਂ ਗੱਡੀ ਬਖਸ਼ਿਸ਼ ਕੀਤੀ ਹੈ। ਆਪ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕਿਰਪਾ ਕਰਨੀ ਜੀ। ਲਈ ਹੋਈ ਗਲਨੀ ਸੁਖਣ ਨਹੀਂ ਕਰਨੀ ਸੱਚੇ ਪਾਤਸ਼ਾਹ ਜੀ, ਉਹ ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰਨੀਆਂ, ਸੇਵਾ ਸਿਮਰਨ ਦੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ ਜੀ। ਬਖਸ਼ਿਆਂ ਖਜ਼ਾਨਿਆਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਕਰੀ ਪਾਕ ਸਾਲ ਸੋਜ ਪਵਿੱਤਰਾ ਹੁਣ ਲਾਵ ਭੋਗ ਹਰਾਏ। ਆਪ ਜੀ ਦਾ ਸੀਤ ਪ੍ਰਸ਼ਾਦ ਜੋ ਛਕੇ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਸ੍ਰੀ ਮੁਖ ਵਾਗ ਦੀ ਬਖਸ਼ਿਸ਼ ਕਰਿਓ ਸਹੀ ਪਿਆਰੇ ਮੇਲ, ਜਿਨਾ ਮਿਲਿਆ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਵਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਖੰਡਾ ਜਾ ਕੈ ਹਾਥ ਮੈਂ ਸੋ ਹਮਰੀ ਰਛਿਆ ਕਰੇ ਗੁਰ ਕਲਗੀ ਧਰ ਜਗਦੀਸ਼। ਸੋ ਹਮਰੀ ਰਛਿਆ ਕਰੇ ਗੁਰ ਕਲਗੀ ਧਰ ਜਗਦੀਸ਼। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।